ਪੂਰਾ ਦਿਨ ਹੋ ਗਿਆ, ਪੈਸੇ ਲੇਤਾ ਨਹੀਂ। ਮੈਨੂੰ ਸ਼ੱਕ ਉਦੋਂ ਪਿਆ ਜਦੋਂ ਮੋੜਦਾ ਸੀ। ਮੈਂ ਮੈਨੂੰ ਫੜਾਓ ਇਹ ਆਹ ਵੀਡੀਓ ਜੀ। ਜਦੋਂ ਮੈਂ ਦੇਖੀ, ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਇਹ ਕੁਛ ਗੜਬੜ ਹੈ। ਉੱਥੋਂ ਫੜਿਆ ਗਿਆ, ਐਂ ਕੀਤੀ। ਅੱਛਾ, ਇੱਕ ਨੇ ਕੀ ਕੀਤਾ? ਉਹਨੂੰ ਪਤਾ ਲੱਗਿਆ ਮੋਬਾਈਲ ਫੋਨ ਤੇ ਫੋਟੋ ਖਿੱਚ ਕੇ ਭੇਜ ਦਿੰਦੇ ਨੇ। ਉਹਨੂੰ ਦਫ਼ਤਰ ਦੇ ਬਾਹਰ ਲਿਖ ਕੇ ਲਾਤਾ, ਕਹਿੰਦਾ ਮੋਬਾਈਲ ਫੋਨ ਅੰਦਰ ਲਿਆਉਣਾ ਮਨਾ ਹੈ। ਬੜਾ ਪੰਗਾ ਪੈ ਗਿਆ। ਮੈਂ ਮੈਂ ਕਰੋ, ਆਰਡਰ ਜਾਰੀ ਕਰੋ ਕਿ ਜਿਹੜੇ ਦਫ਼ਤਰ ਦੇ ਮੂਹਰੇ ਇਹ ਲਿਖਿਆ ਹੋਇਆ ਕਿ ਮੋਬਾਈਲ ਅੰਦਰ ਲਿਆਉਣਾ ਮਨਾ ਹੈ, ਉਹਨੂੰ ਆਟੋਮੈਟਿਕ ਹੀ ਰਿਸ਼ਵਤਖੋਰ ਮੰਨਿਆ ਜਾਊਗਾ, ਉਹ ਤੇ ਕੇਸ ਪਰਚਾ ਕਰ ਦਿਓ। ਕਿਉਂ, ਕੀ ਗੱਲ, ਮੋਬਾਈਲ ਕਿਉਂ ਨਹੀਂ ਲੈ ਕੇ ਜਾ ਸਕਦਾ? ਪਾਕਿਸਤਾਨ ਨਾਲ ਸਮਝੌਤਾ ਕਰਨਾ ਕੋਈ ਤੁਸੀਂ? ਇਹ ਤਾਂ ਐਂ ਐਂ ਲੜਨਾ ਪਊਗਾ ਇਹਨਾਂ ਨਾਲ। ਹਜੇ ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ। ਤੁਸੀਂ ਦੇਖਦੇ ਜਾਓ ਹੁੰਦਾ ਕੀ ਹੈ। ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ ਸੈਵਨ ਸਟਾਰ। ਵੀਰੋ, ਸੱਤ ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਉਹਦੇ ਮਗਰਲੇ ਪਾਸੇ ਸਵਿਮਿੰਗ ਪੂਲ ਹੈ। ਬਹੁਤ ਵੱਡਾ ਹੋਟਲ ਹੈ। ਸਾਰੀ ਬਿਜਲੀ ਮਾਫ ਪੰਦਰਾਂ ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ ਪੰਦਰਾਂ ਸਾਲਾਂ ਵਾਸਤੇ, ਜੀਐਸਟੀ ਮਾਫ ਪੰਦਰਾਂ ਸਾਲਾਂ ਵਾਸਤੇ। ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ। ਆ ਥੋੜੇ ਜਿਹੇ ਦਿਨਾਂ ਨੂੰ ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ। ਢਾਉਂਦੇ ਨਹੀਂ, ਢਾਉਂਦੇ ਨਹੀਂ, ਰਾਹ ਪੱਟਾਂਗੇ ਪਹਿਲਾਂ। ਢਾਉਂਦੇ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ, ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ, ਉਹਦੇ ਸਕੂਲ ਬਣਾ ਦਾਂਗੇ ਸਰਕਾਰੀ। ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਕਰੀ ਜਾਵੇ ਕੋਰਟਾਂ 'ਚ ਅਪੀਲਾਂ ਵੀ ਮੇਰਾ ਮੇਰਾ, ਅਸੀਂ ਕਹਿੰਦੇ ਰਿਸ਼ਵਤ ਦੇ ਪੈਸੇ ਦਾ ਤਾਂ ਸਰਕਾਰ ਨੇ ਲੈ ਲਿਆ ਬਸ। ਇਹ ਐਂ ਠੀਕ ਆਉਣਗੇ, ਹੋਰ ਕੋਈ ਤਰੀਕਾ ਨਹੀਂ। ਹੁਣ ਫਿਰਦੇ ਨੇ ਦੋਨੇ ਮੀਆਂ ਬੀਬੀ, ਉਹ ਜੀਪ ਤੇ ਛੱਤ ਉਹ ਲਵਾ ਰੱਖੀ ਹੈ ਛਤਰੀ ਜੀ, ਉਹ ਤੇ ਚੜ ਚੜ ਜਾਂਦੇ ਸਵੇਰੇ। ਲੋਕ ਕੋਈ ਹੁੰਦੇ ਨਹੀਂ, ਉਹੀ ਕਰੀ ਜਾਂਦੇ ਮੈਸਾਂ ਨੂੰ, ਗਾਵਾਂ ਨੂੰ। ਲੋਕ ਤਾਂ ਹੈ ਨਹੀਂ ਹੁਣ, ਲੋਕ ਤਾਂ ਕਦੋਂ ਦੇ ਚਲੇ ਗਏ ਸੀ। ਜਦੋਂ ਤੋਂ ਬੇਅਦਬੀ ਕਰਾਈ ਸੀ, ਲੋਕ ਤਾਂ ਉਦੋਂ ਦੇ ਚਲੇ ਗਏ ਸੀ, ਲੋਕ ਤਾਂ ਛੱਡ ਗਏ ਸੀ ਇਹਨਾਂ ਨੂੰ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਆ ਮੈਨੂੰ ਹੋਰ ਪਤਾ ਲੱਗਿਆ, ਚਲੋ ਘਪਲੇ ਕਰਨੇ ਆ ਸਰਕਾਰ ਦੇ ਖਾਣੇ ਛੱਡੋ, ਚਲੋ ਖਾਂਦੇ ਆ ਰਿਸ਼ਵਤਖੋਰ। ਇੱਕ ਪਿੰਡ 'ਚ ਮੈਂ ਗਿਆ, ਇੱਕ ਮਾਤਾ ਮਿਲੀ, ਚੁੰਨੀ ਦਿਖਾਈ ਉਹਨੇ ਮੈਨੂੰ। ਮੈਂ ਇਹ ਕੀ ਹੈ? ਕਹਿੰਦੀ ਹਰਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸੀ ਸਾਡੇ ਪਿੰਡ, ਵੀ ਚੁੰਨੀਆਂ ਵਟਾਊ, ਚੁੰਨੀਆਂ ਵਟਾਊ। ਅਸੀਂ ਤਾਂ ਕਹਿੰਦੇ ਸ਼ਹਿਰੋਂ ਮਹਿੰਗੀਆਂ ਲਿਆਏ, ਵੀ ਚੱਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਵਟਾਵਾਂਗੇ। ਕਹਿੰਦੀ ਮਲ ਮਲ ਦੀ ਦੇ ਗਈ, ਇਹ ਚ ਵੀ ਪੈਸੇ ਖਾ ਗਈ। ਸਾਥੋਂ ਮਹਿੰਗੀ ਚੁੰਨੀ ਲੈ ਗਈ, ਪੰਜਾਹ ਰੁਪਏ ਵਾਲੀ ਦੇ ਗਈ। ਕਹਿੰਦੀ ਮੈਂ ਦੋ ਸੌ ਦੀ ਲਿਆਂਦੀ ਸੀ, ਲੈ ਡੂਢ ਸੌ ਇੱਕ ਚੁੰਨੀ ਚ ਉਹ ਖਾ ਗਏ। ਇਹ ਨਹੀਂ ਛੱਡਦੇ ਜੀ ਕਿਸੇ ਨੂੰ। ਆਹ ਹਾਲਤ ਇਹਨਾਂ ਦੀ। ਚੁੰਨੀਆਂ ਚੰਨੀਆਂ ਨਾ ਵਟਾ ਲਿਓ ਬੇਬੇ, ਐਤਕੀ ਨਾ ਵਟਾ ਲਿਓ। ਹਾਂ, ਕਪੜਾ ਉਹ ਤਾਂ ਡਿੱਗੀ ਭਰੀ ਫਿਰਦੀ ਹੈ ਚੁੰਨੀਆਂ ਦੀ, ਜਿੱਥੇ ਮਿਲੇ ਚੁੰਨੀਆਂ ਕਰ ਲੈ। ਪਹਿਲਾਂ ਨੰਨੀ ਸ਼ਾਹ ਲਿਖਦੀ ਹੁੰਦੀ ਸੀ ਬੋਰਡਾਂ ਤੇ, ਹਨਾ? ਹੁਣ ਕੀ ਲਿਖਿਆ ਹੋਇਆ? ਨਿਮਾਣੀ ਸੇਵਾਦਾਰ। ਵਾਹ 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 ਵਾਹ। ਮੈਂ ਦੇਖਿਆ, ਮੈਂ ਕਿਹਾ ਵਾਹ ਵਾਹ, ਓਏ ਭਗਵੰਤ ਮਾਨਾ, ਇਹ ਵੀ ਤੇਰੇ ਹਿੱਸੇ ਹੀ ਆਉਣਾ ਸੀ ਕੰਮ। ਨੰਨੀ ਤੋਂ ਨਿਮਾਣੀ ਤੱਕ ਦਾ ਸਫ਼ਰ। ਸੋ ਇੱਧਰ ਨਾ ਆਉਣ ਦਿਓ, ਬਹੁਤ ਹੋ ਗਿਆ ਯਾਰ। ਕੀ ਕਰ ਕੀਤਾ ਉਹਨਾਂ ਨੇ ਦੱਸੋ? ਮੈਂ ਸੰਗਰੂਰ ਤੋਂ ਐਮਪੀ ਸੀ, ਉਹ ਬਠਿੰਡੇ ਤੋਂ ਸੀ, ਆਉਂਦੀ ਨਹੀਂ ਸੀ ਉੱਥੇ। ਔਰ ਜਿੱਦੇ ਆ ਜਾਂਦੀ ਸੀ ਉਹਦੇ ਮੇਰੇ ਨਾਲ ਪੈਂਦਾ ਸੀ ਪੇਚਾ। ਉਹ ਮੈਂ ਬੋਲੀ ਜਾਂਦਾ ਸੀ ਜਲਿਆਂ ਵਾਲੇ ਬਾਗ ਤੇ, ਵੀ ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ ਤਿੰਨ ਹਜ਼ਾਰ ਨੂੰ ਜ਼ਖਮੀ ਕਰਕੇ ਜਨਰਲ ਡਾਇਰ ਨੇ ਮਜੀਠੀਏ ਕੇ ਘਰੇ ਰੋਟੀ ਖਾਧੀ ਸੀ।